ਪੰਜ ਇਲੀਗਲ ਵੈਪਨਸ ਰਿਕਵਰ ਹੋਏ ਨੇ, ਤਿੰਨ ਪਿਸਟਲ ਬੱਤੀ ਬੋਰ ਦੇ ਅਤੇ ਦੋ ਪਿਸਟਲ ਤੀਹ ਬੋਰ ਦੇ ਨੇ ਤੇ ਨਾਲ ਦਸ ਲਾਈਵ ਰਾਉਂਡਸ ਇਹ ਤੋਂ ਰਿਕਵਰ ਹੋਏ ਹੈ। ਇਹ ਦੋਸ਼ੀ ਦਾ ਨਾਮ ਹੈ ਗੁਰਲਾਲ ਸਿੰਘ ਪੁੱਤਰ ਨਰੈਣ ਸਿੰਘ, ਆ ਕਰਨਾਲ ਹਰਿਆਣਾ ਦਾ ਰਹਿਣ ਵਾਲਾ ਹੈ ਤੇ ਇਹਦਾ ਇੱਕ ਸਾਥੀ ਹਰਦੀਪ ਸਿੰਘ ਉਰਫ ਦੀਪਾ, ਜਿਹਦੇ ਨਾਲ ਟੱਚ 'ਚ ਹੈਗਾ ਸੀ, ਉਹ ਕੱਲ ਖੁਰਦ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਇਹਨੇ ਇੱਥੇ ਵੈਪਨ ਇਹ ਸਪਲਾਈ ਕਰਨੀ ਸੀ ਕਿਸੇ ਬੰਦੇ ਨੂੰ ਤੇ ਆ ਹਰਦੀਪ ਸਿੰਘ ਉਰਫ ਦੀਪਾ ਹੈ, ਉਹਦੇ ਨਾਲ ਕੰਟੀਨਿਊਸ ਫੋਨ ਦੇ ਟੱਚ 'ਚ ਸੀ ਤੇ ਉਹਦੇ ਕਹਿਣ ਤੇ ਹੀ ਆ ਇੱਥੇ ਐਮਪੀ ਤੋਂ ਵੈਪਨ ਲਿਆ ਕੇ ਇੱਥੇ ਕਿਸੇ ਮੋਗੇ ਕਿਸੇ ਬੰਦੇ ਨੂੰ ਡਿਲੀਵਰ ਕਰਨੀ ਸੀ। ਉਸ ਬੰਦੇ ਦੇ ਬਾਰੇ ਅਸੀਂ ਹੁਣ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੀ ਪੁੱਛਗਿੱਛ ਕਰ ਰਹੇ ਹਾਂ, ਸਾਰੀ ਟੈਕਨੀਕਲ ਜਿਹੜੇ ਪ੍ਰੂਫ ਹੈਗੇ ਉਹ ਵੀ ਅਸੀਂ ਕਲੈਕਟ ਕਰ ਰਹੇ ਹਾਂ ਤੇ ਇੱਥੇ ਜਿਹੜੇ ਬੰਦੇ ਨੂੰ ਇਹਨੇ ਸਪਲਾਈ ਕਰਨੇ ਸੀ ਜਾਂ ਇਹਦਾ ਕੀ ਵਾਰਦਾਤ ਕਰਨ ਦਾ ਉਹ ਮਕਸਦ ਸੀ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ। ਇਹਦੇ ਵਿੱਚ ਜਿਹੜਾ ਗੁਰਲਾਲ ਸਿੰਘ ਅਰੈਸਟ ਕੀਤਾ ਹੈ, ਇਹਦੇ ਤਿੰਨ ਮੁਕੱਦਮੇ ਪਹਿਲਾਂ ਤੋਂ ਰਜਿਸਟਰ ਹੈਗੇ, ਇੱਕ ਹਰਦੀਪ ਸਿੰਘ ਉਰਫ ਦੀਪਾ ਤੇ ਵੀ ਇੱਕ ਮੁਕੱਦਮਾ ਆਰਮਜ਼ ਐਕਟ ਦਾ ਦਰਜ ਹੈ।
ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਗੁਰਲਾਲ ਸਿੰਘ ਦੀ, ਇਹਦੇ ਤਿੰਨ ਮੁਕੱਦਮੇ ਦਰਜ ਨੇ ਤੇ ਬੱਤੀ ਸਾਲ ਦੀ ਇਹਦੀ ਏਜ ਹੈਗੀ ਹੈ। ਹੁਣ ਕੰਮਕਾਜ ਆ ਕੁਝ ਕਰ ਨਹੀਂ ਰਿਹਾ ਹੈ।
ਕਿਹੜੇ ਗੈਂਗਸਟਰਾਂ ਨਾਲ ਤਾਲੁਕਾਤ ਹੈ ਜੀ ਇਹਨਾਂ ਦੇ?
ਇਹ ਅਸਲੇ ਦੇ ਮੁਕੱਦਮੇ ਕਰਦੇ ਸਰ?
ਹੂੰ।
ਕਿਹੜੇ ਗੈਂਗਸਟਰ ਗਰੁੱਪ ਨਾਲ ਤਾਲੁਕਾਤ ਹੈ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹ ਸਾਰਾ ਅਸੀਂ ਚੈੱਕ।
ਸਰ, ਪਹਿਲਾਂ ਕਿੰਨੇ ਚਿਰ ਤੋਂ ਕਰ ਰਹੇ ਹੋ ਇਹ ਕੰਮ?
ਇੱਥੇ ਮੋਗੇ ਹਜੇ ਤੱਕ ਇਹਦੇ ਦੱਸਣ ਮੁਤਾਬਿਕ ਤਾਂ ਪਹਿਲੀ ਵਾਰੀ ਆਇਆ ਹੈ, ਪਰ ਉਹ ਵੀ ਸਾਰਾ ਅਸੀਂ ਇਹਦੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਅੱਜ ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਦੇ ਵਿੱਚ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਬੰਦਿਆਂ ਦਾ ਵੀ ਨਾਂ ਸਾਹਮਣੇ ਆਉਂਦਾ ਹੈ, ਉਹਨਾਂ ਨੂੰ ਵੀ ਅਸੀਂ ਨਾਮਜ਼ਦ ਕਰਕੇ ਅਰੈਸਟ ਕਰਾਂਗੇ।
ਕੋਈ ਵਹੀਕਲ ਵੀ ਹੈ ਇਹਨਾਂ ਕੋਲ ਸਰ?
ਨਹੀਂ, ਵਹੀਕਲ ਨਹੀਂ ਹੈਗਾ ਆ, ਮਤਲਬ ਉੱਥੇ ਦਾਣਾ ਮੰਡੀ ਦੇ ਵਿੱਚ ਬੈਗ ਹੈਗਾ ਸੀ ਇਹਦੇ ਕੋਲ ਤੇ ਉੱਥੇ ਕਿਸੇ ਦਾ ਵੇਟ ਕਰੀ ਜਾਂਦਾ ਸੀ।
ਤੇ ਕਰਨਾਲ ਤੋਂ ਸਰ ਮੋਗਾ ਕਿਵੇਂ ਪਹੁੰਚਿਆ ਸਰ?
ਬਾਇਆ ਬੱਸ ਆਇਆ ਜੀ। ਇਹ ਆਨਲਾਈਨ ਜਿਹੜੀ ਐਪਸ ਹੁੰਦੀ ਹੈ, ਉਹਨਾਂ ਦੇ ਰਾਹੀਂ ਇੱਕ ਦੂਜੇ ਦੇ ਨਾਲ ਟੱਚ 'ਚ ਹੈਗੇ ਸੀ ਤੇ ਸਟਾਰਟਿੰਗ ਦੇ ਵਿੱਚ ਪਹਿਲਾਂ ਇਹਨਾਂ ਦਾ ਕੋਈ ਕਾਮਨ ਫਰੈਂਡ ਸਰਕਲ ਸੀ। ਬਾਕੀ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਡੂੰਘਾਈ ਨਾਲ ਹੋਰ ਪੁੱਛਗਿੱਛ ਹੋਊਗੀ, ਉਹ ਕਲੀਅਰ ਹੋ ਜਾਊਗਾ।
ਸਰ, ਜਿਹੜੇ ਤਿੰਨ ਮਾਮਲੇ ਦਰਜ ਆ, ਉਹ ਕਿਹੜੇ ਕਿਹੜੇ ਧਾਰਾਵਾਂ?
ਇੱਕ ਹੈ ਗੁਰਲਾਲ ਸਿੰਘ ਤੇ ਦਰਜ ਹੈਗੀ ਹੈ ਇੱਕ ਸੌ ਤਿੰਨ ਬਟਾ ਉੱਨੀ ਐਸਬੀਐਸ ਨਗਰ ਦੇ ਵਿੱਚ ਐਨਡੀਪੀਐਸ ਦਾ ਹੈ, ਦੂਜਾ ਵੀ ਐਨਡੀਪੀਐਸ ਦਾ ਹੈ ਤੇ ਤੀਜਾ ਵੀ ਐਨਡੀਪੀਐਸ ਦਾ ਹੈ। ਹਰਦੀਪ ਸਿੰਘ ਦੀਪਾ ਹੈ, ਉਹ ਤੇ ਪਹਿਲਾਂ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ ਐਸਐਸਓਸੀ ਫਾਜ਼ਿਲਕਾ ਦੇ ਵਿੱਚ।